ਹੈਲੋ एवਰੀਵਨ, ਆਪਣੀ ਕਹਾਣੀ ਦਾ ਨਾਮ ਹੈ ਪੰਜੇ ਦੇ ਨਿਸ਼ਾਨ। ਜੋਜੋ ਵਰਾਂਡੇ ਵਿੱਚ ਬੈਠਾ ਸੀ। ਉਸ ਦੇ ਸਾਹਮਣੇ ਇੱਕ ਕਿਤਾਬ ਪਈ ਸੀ। ਕਿਤਾਬ ਤੇ ਲਿਖਿਆ ਹੋਇਆ ਸੀ, ਚੀਤੇ ਦੀ ਕਹਾਣੀ। ਜੋਜੋ ਕਿਤਾਬ ਤੇ ਲੱਗੀ ਚੀਤੇ ਦੀ ਤਸਵੀਰ ਨੂੰ ਧਿਆਨ ਨਾਲ ਦੇਖਣ ਲੱਗਾ। ਜਿਵੇਂ ਹੀ ਉਸ ਨੇ ਆਪਣਾ ਸਿਰ ਚੁੱਕਿਆ, ਸਾਹਮਣੇ ਇੱਕ ਚੀਤਾ ਖੜਾ ਸੀ। ਚੀਤੇ ਨੂੰ ਦੇਖ ਕੇ ਜੋਜੋ ਬਹੁਤ ਖੁਸ਼ ਹੋਇਆ। ਉਸਨੇ ਤੇਜ਼ੀ ਨਾਲ ਕਿਤਾਬ ਚੁੱਕੀ ਅਤੇ ਚੀਤੇ ਨੂੰ ਵਿਖਾਈ। ਕਿਤਾਬ ਵਿੱਚ ਆਪਣੀ ਤਸਵੀਰ ਦੇਖ ਕੇ ਚੀਤਾ ਬਹੁਤ ਖੁਸ਼ ਹੋਇਆ। ਦੋਵਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਚੀਤੇ ਨੇ ਜੰਗਲ ਵਿੱਚ ਕੁਝ ਅਜਿਹੀਆਂ ਗੱਲਾਂ ਵੀ ਦੱਸੀਆਂ ਜੋ ਉਸ ਨੂੰ ਪਤਾ ਨਹੀਂ ਸਨ। ਜੋਜੋ ਨੇ ਅੱਖਾਂ ਬੰਦ ਕੀਤੀਆਂ ਅਤੇ ਚੀਤਾ ਉੱਥੋਂ ਚਲਾ ਗਿਆ। ਜਾਣ ਤੋਂ ਪਹਿਲਾਂ ਉਹ ਜੋਜੋ ਦੀ ਕਿਤਾਬ ਤੇ ਆਪਣੇ ਪੰਜੇ ਦੇ ਨਿਸ਼ਾਨ ਛੱਡ ਗਿਆ। ਦੇਖੋ, ਆਪਣੇ ਕੋਲ ਜੋਜੋ ਹੈ, ਆ ਚੀਤਾ ਹੀ ਆ, ਜਿਹੜੀ ਕਿਤਾਬ ਉਹਨੂੰ ਦਿਖਾ ਰਿਹਾ ਸੀ, ਉਹਦੇ ਤੇ ਉਹ ਕੀ ਹੈ, ਪੰਜੇ ਦੇ ਆਪਦੇ ਦੇ ਨਿਸ਼ਾਨ ਛੱਡ ਰਿਹਾ ਨਾ। ਠੀਕ ਹੈ, ਇੱਕ ਵਾਰੀ ਫਿਰ ਚਲੋ ਕੁਐਸਚਨ ਆਨਸਰ ਦੇਖਦੇ ਹਾਂ ਕੀ ਕੀ ਹੈਗੇ ਸੀ ਆਪਣੇ ਕੋਲ। ਪੰਜੇ ਦੇ ਨਿਸ਼ਾਨ। ਜੋਜੋ ਦੇ ਸਾਹਮਣੇ ਰੱਖੀ ਕਿਤਾਬ ਤੇ ਕੀ ਲਿਖਿਆ ਹੋਇਆ ਸੀ? ਚੀਤੇ ਦੀ ਕਹਾਣੀ। ਚੀਤੇ ਦੇ ਸਾਹਮਣੇ ਆਉਣ ਤੇ ਕੀ ਹੋਇਆ? ਚੀਤੇ ਦੇ ਸਾਹਮਣੇ ਆਉਣ ਤੇ ਜੋਜੋ ਕੀ ਹੋਇਆ? ਬਹੁਤ ਖੁਸ਼ ਹੋਇਆ। ਚੀਤੇ ਨੇ ਜੋਜੋ ਨੂੰ ਜੰਗਲ ਬਾਰੇ ਕਿਹੜੀਆਂ-ਕਿਹੜੀਆਂ ਗੱਲਾਂ ਦੱਸੀਆਂ ਹੋਣਗੀਆਂ? ਚੀਤੇ ਨੇ ਜੋਜੋ ਨੂੰ ਬਹੁਤ ਸਾਰੀਆਂ ਗੱਲਾਂ ਦੱਸੀਆਂ ਅਤੇ ਕੁਝ ਗੱਲਾਂ ਉਹ ਵੀ ਦੱਸੀਆਂ ਜੋ ਜੋਜੋ ਨੂੰ ਪਤਾ ਨਹੀਂ ਸਨ। ਤੇ ਚੀਤੇ ਨੇ ਉਹਨਾਂ ਨੇ ਕਿਹਾ ਕੀ ਗੱਲਾਂ ਦੱਸੀਆਂ ਹੋਣਗੀਆਂ, ਤੇ ਆਪਾਂ ਆਪਦੇ ਕੋਲੋਂ ਜੋ ਸਾਨੂੰ ਲੱਗਦਾ ਹੈ, ਚੀਤੇ ਨੇ ਜੰਗਲ ਵਿੱਚ ਪਸ਼ੂ ਪੰਛੀਆਂ ਦੇ ਰਹਿਣ ਸਹਿਣ ਬਾਰੇ ਅਤੇ ਜੰਗਲਾਂ ਨੂੰ ਨਾ ਕੱਟਣ ਬਾਰੇ ਕਿਹਾ ਹੋਵੇਗਾ। ਠੀਕ ਹੈ, ਜੋ ਤੁਹਾਨੂੰ ਲੱਗਦਾ ਹੈ ਤੁਸੀਂ ਉਹ ਆਪਦੇ ਕੋਲੋਂ ਲਿਖ ਸਕਦੇ ਹੋ। ਠੀਕ ਹੈ, ਜੇਕਰ ਤੁਸੀਂ ਕਿਸੇ ਜੰਗਲ ਵਿੱਚ ਜਾਓਗੇ ਤਾਂ ਉੱਥੇ ਤੁਹਾਨੂੰ ਕੀ ਕੀ ਵੇਖਣ ਨੂੰ ਮਿਲੇਗਾ? ਪੇੜ ਪੌਦੇ, ਪਸ਼ੂ ਪੰਛੀ, ਹਰਿਆਲੀ, ਘਾਹ, ਝਰਨੇ, ਪਾਣੀ। ਠੀਕ ਹੈ, ਪੰਛੀਆਂ, ਪਸ਼ੂ ਪੰਛੀਆਂ ਦੇ ਨਾਮ ਵੀ ਲਿਖ ਸਕਦੇ ਹੋ ਜੇ ਅੱਗੇ ਤੁਸੀਂ ਹੋਰ ਲਿਖਣਾ ਚਾਹੁੰਦੇ ਹੋ ਤਾਂ। ਆਪਣੇ ਮਨਪਸੰਦ ਜਾਨਵਰ ਬਾਰੇ ਕੁਝ ਖਾਸ ਗੱਲਾਂ ਲਿਖੋ। ਮੇਰਾ ਮਨਪਸੰਦ ਜਾਨਵਰ ਕੁੱਤਾ ਹੈ। ਕੁੱਤਾ ਬਹੁਤ ਵਫਾਦਾਰ ਜਾਨਵਰ ਹੁੰਦਾ ਹੈ। ਇਸ ਦੀਆਂ ਕਈ ਕਿਸਮਾਂ ਜਾਂ ਨਸਲਾਂ ਲਿਖ ਸਕਦੇ ਹੋ ਹੁੰਦੀਆਂ ਹਨ। ਅਸੀਂ ਘਰ ਵਿੱਚ ਇੱਕ ਕੁੱਤਾ ਰੱਖਿਆ ਹੋਇਆ ਹੈ, ਉਸ ਦਾ ਰੰਗ ਲਿਖ ਸਕਦੇ ਹੋ। ਠੀਕ ਹੈ, ਆਹ ਲਾਈਨ ਬਾਅਦ ਵਿੱਚ ਲਿਖ ਲਿਓ। ਅਸੀਂ ਘਰ ਵਿੱਚ ਕੁੱਤਾ ਰੱਖਿਆ ਹੋਇਆ ਹੈ।
ਉਸ ਦਾ ਰੰਗ ਲਿਖ ਲਓ ਭੂਰਾ ਹੈ। ਉਸ ਦਾ ਨਾਮ ਟੋਮੀ ਹੈ। ਫਿਰ ਉਸ ਤੋਂ ਬਾਅਦ ਆ ਲਾਈਨ ਲਿਖ ਲਿਓ ਤੁਸੀਂ, ਠੀਕ ਹੈ? ਉਹ ਮੇਰੇ ਨਾਲ ਖੇਡਦਾ ਹੁੰਦਾ ਹੈ। ਉਹ ਮੇਰੇ ਨਾਲ ਖੇਡਦਾ ਹੁੰਦਾ ਹੈ।